ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਹਰੀਆਂ ਮਿਰਚਾਂ ਤਾਂ ਆਪਾਂ ਕਈ ਤਰੀਕਿਆਂ ਨਾਲ ਬਣਾਉਂਦੇ ਆ ਜੀ। ਕਦੇ ਹਰੀਆਂ ਮਿਰਚਾਂ ਦੇ ਵਿੱਚ ਅਦਰਕ ਪਾ ਕੇ ਸਬਜ਼ੀ ਬਣਾ ਲਈ, ਕਦੇ ਹਰੀਆਂ ਮਿਰਚਾਂ ਦੀ ਸਬਜ਼ੀ ਬਣਾ ਲਈ, ਮੈਂ ਕਹਿੰਦੀ ਹਾਂ ਕਦੇ ਹਰੀਆਂ ਮਿਰਚਾਂ ਤੜਕ ਲਈਆਂ ਅਤੇ ਕਦੇ ਹਰੀਆਂ ਮਿਰਚਾਂ ਦਾ ਅਚਾਰ ਪਾ ਲਿਆ, ਹੈ ਨਾ। ਅਤੇ ਜਿਹੜੇ ਤਰੀਕੇ ਨਾਲ ਹੁਣ ਆਪਾਂ ਇਹ ਬਣਾ ਰਹੇ ਹਾਂ ਨਾ ਹਰੀਆਂ ਮਿਰਚਾਂ ਦਾ ਅਚਾਰ, ਅਤੇ ਆਹ ਦੇਖਿਓ ਤੁਸੀਂ, ਬਹੁਤ ਹੀ ਸੌਖਾ ਅਤੇ ਆਸਾਨ ਤਰੀਕਾ, ਕਿਉਂਕਿ ਹਰੀਆਂ ਮਿਰਚਾਂ ਬਿਨਾਂ ਨਹੀਂ ਸਰਦਾ, ਮਿਰਚਾਂ ਬਿਨਾਂ ਨਹੀਂ ਸਰਦਾ ਹੁੰਦਾ। ਹਜੇ ਮਿੱਠੇ ਬਿਨਾਂ ਸਰ ਜੂਗਾ, ਇੱਕ ਘੜੀ ਆਪਾਂ ਚਾਹ ਫਿੱਕੀ ਪੀ ਲਾਂਗੇ, ਹੈ ਨਾ। ਅਤੇ ਕਹਿੰਦੇ ਹੁੰਦੇ ਆ ਦਾਲ ਸਬਜ਼ੀ ਬਿਨਾਂ ਵੀ ਸਰ ਜਾਂਦਾ, ਪਰ ਹਰੀਆਂ ਮਿਰਚਾਂ ਬਿਨਾਂ ਨਹੀਂ ਸਰਦਾ ਆਪਾਂ ਨੂੰ, ਅਚਾਰ ਬਿਨਾਂ। ਦੂਜਿਆਂ ਦਾ ਤਾਮਝਾਮ ਬਾਹਲਾ ਕਰਨਾ ਪੈਂਦਾ। ਹਰੀ ਮਿਰਚ ਹੈ ਜਿਹੜੀ, ਇਹ ਥੋੜ੍ਹੀ ਜਿਹੀ ਆਸਾਨ ਬਣ ਜਾਂਦੀ ਹੈਗੀ ਹੈ। ਇਹ ਆਪਾਂ ਤੁਹਾਡੀ ਖਾਤਰ ਲੈ ਕੇ ਆਏ ਜੀ, ਮੈਂ ਤੁਹਾਨੂੰ ਸਾਰਾ ਕੁਛ ਦੱਸੂੰਗੀ, ਕਿਉਂਕਿ ਹਰੀ ਮਿਰਚ ਦਾ ਇਹ ਹੁੰਦਾ ਵੀ ਜੇ ਆਪਾਂ ਮਤਲਬ ਦਿਨੇ ਕਦੇ ਬੈਠੇ ਆ, ਰੋਟੀ ਬਣਾਈ ਹੈ ਜਾਂ ਕਦੇ ਸਬਜ਼ੀ ਨਹੀਂ ਬਣੀ, ਹੈ ਨਾ, ਤਾਂ ਆਪਾਂ ਕੀ ਕਰਦੇ ਆ, ਚੱਕ ਲਈ ਜੀ ਹਰੀ ਮਿਰਚ ਧਰ ਲਈ, ਅਤੇ ਜਾਂ ਕਦੇ ਖੇਤ ਬੰਨੇ ਗਏ ਅਤੇ ਉੱਥੇ ਆਪਾਂ ਨਾਲ ਲੈ ਗਏ, ਅਤੇ ਖੇਤ ਦੇ ਵਿੱਚ ਲੱਗਦਾ ਵੀ ਬੜਾ ਸਵਾਦ ਹੈ ਜੀ। ਜਦੋਂ ਆਪਾਂ ਖੇਤ 'ਚ ਜਾਂਦੇ ਹਾਂ ਨਾ, ਤਾਂ ਹਰੀਆਂ ਮਿਰਚਾਂ ਦਾ ਅਚਾਰ ਬੜਾ ਸਵਾਦ ਲੱਗਦਾ ਰੋਟੀ ਦੇ ਨਾਲ। ਤਾਂ ਆਪਾਂ ਲੈ ਲਈਆਂ ਜੀ ਆਹ ਅੱਧਾ ਕਿੱਲੋ ਹਰੀਆਂ ਮਿਰਚਾਂ, ਠੀਕ ਆ। ਕੇਰਾਂ ਅੱਧਾ ਕਿੱਲੋ ਹਰੀਆਂ ਮਿਰਚਾਂ ਦਾ ਮੁੱਕਦਾ ਨਹੀਂ, ਆਪਾਂ ਰੌਲਾ ਨਹੀਂ ਪਾਉਣਾ ਹੈਗਾ, ਦੱਸਣਾ ਨਹੀਂ ਹੈਗਾ ਕੁੜੀਆਂ ਕੜੀਆਂ ਨੂੰ, ਨਹੀਂ ਮੰਗਣ ਬਹਿ ਜਾਣਗੀਆਂ, ਕਹਿਣਗੀਆਂ ਮਾਂ ਬਣਾ ਲਿਆ, ਫਿਰ ਜਦੋਂ ਇਕੱਠਾ ਪਾਵਾਂਗੇ ਉਦੋਂ ਫੜਾਵਾਂਗੇ ਉਹਨਾਂ ਨੂੰ, ਹੈ ਨਾ। ਆਹ ਲਓ ਜੀ, ਆਪਾਂ ਕੀ ਕੀਤਾ, ਇਹਨਾਂ ਨੂੰ ਧੋ ਕੇ ਰੱਖ ਰੱਖੀਆਂ ਸੀਗੀਆਂ ਅਤੇ ਕੱਪੜੇ ਨਾਲ ਕਰ ਲਈਆਂ ਸਾਫ਼, ਕਿਉਂਕਿ ਇਹਨਾਂ 'ਤੇ ਪਾਣੀ ਨਹੀਂ ਲੱਗਣਾ ਚਾਹੀਦਾ। ਜੇ ਪਾਣੀ ਲੱਗ ਗਿਆ ਤਾਂ ਇਹ ਸਾਰਾ ਮਾਮਲਾ ਜਿਹਾ ਆਪਣਾ ਗੜਬੜ ਹੋ ਜਾਊਗਾ, ਹੈ ਨਾ। ਹੁਣ ਕੀ ਕਰਨਾ ਜੀ, ਇਹਨਾਂ ਨੂੰ ਪਹਿਲਾਂ ਤਾਂ ਤੁਸੀਂ ਚੀਰਾ ਦੇ ਲਓ। ਚੀਰਾ ਦੇ ਕੇ ਅਤੇ ਲੰਮਾ ਲੰਮਾ ਚੀਰਾ ਦੇ ਕੇ ਰੱਖ ਲਓ ਜੀ। ਆਪਾਂ ਇਹ ਭਰ ਕੇ ਨਹੀਂ ਬਣਾਉਣੀਆਂ ਹੈਗੀਆਂ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਹਾਂ ਤਰੀਕਾ ਇਹਦਾ। ਭਰ ਕੇ ਵੀ ਬਣਾਉਣੀਆਂ ਹੁੰਦੀਆਂ, ਪਰ ਇਹ ਨਹੀਂ ਆਪਾਂ ਭਰ ਕੇ ਬਣਾਉਣੀਆਂ ਹੈਗੀਆਂ। ਜਿਹੜੀਆਂ ਭਰ ਕੇ ਬਣਾਉਣੀਆਂ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਆਪਾਂ ਹਰੇਕ ਤਰ੍ਹਾਂ ਦਾ ਮਤਲਬ ਸਮਾਨ ਆਪਾਂ ਹਰੇਕ ਤਰ੍ਹਾਂ ਦਾ ਬਣਾਉਂਦੇ ਹਾਂ, ਪਰ ਬਣਾਉਂਦੇ ਉਨਾ ਕੁ ਜਿੰਨੇ ਕੁ ਬਿਨਾਂ ਸਰਦਾ ਨਹੀਂ, ਹੈ ਨਾ। ਬਾਹਲਾ ਇਕੱਠਾ ਕਰਕੇ ਮੈਂ ਕੀ ਕਰਨਾ ਹੁੰਦਾ, ਤੁਹਾਨੂੰ ਵੀ ਪਤਾ ਹੀ ਹੈ। ਅਤੇ ਆਪਾਂ ਕੀ ਕੀਤਾ ਜੀ, ਆਹ ਸਾਰੀਆਂ ਨੂੰ ਦੇ ਲਿਆ ਚੀਰਾ। ਚੀਰਾ ਦੇ ਕੇ ਅਤੇ ਆਪਾਂ ਇਹਨਾਂ ਨੂੰ ਲੰਮੀਆਂ ਲੰਮੀਆਂ ਨੂੰ ਅਤੇ ਰੱਖ ਲਿਆ ਇੱਥੇ। ਅਤੇ ਆਹ ਦੇਖੋ ਤੁਸੀਂ ਕਿਵੇਂ ਹੁਣ ਚਿਣਤੀ ਲੱਗੀ ਪਈ ਹੈ ਇਹਨਾਂ ਦੀ, ਕਿਵੇਂ ਇਕੱਠੀਆਂ ਜਿਹੀਆਂ ਹੋਈਆਂ ਪਈਆਂ ਚੀਰਾ ਦਿੱਤੇ ਤੋਂ ਬਾਅਦ, ਹੈ ਨਾ। ਹੁਣ ਆਪਾਂ ਕੀ ਕੀਤਾ ਜੀ, ਆਹ ਚੱਕਿਆ ਜੀ ਸਰਬ ਲੋਹ ਦੀ ਆਪਣੇ ਕੋਲ ਹੈਗੀ ਹੈ ਥਾਲੀ, ਅਤੇ ਆਪਾਂ ਕੀ ਕੀਤਾ ਜੀ, ਉਹਦੇ ਵਿੱਚ ਪਾ ਲਏ ਜੀ ਆਪਾਂ ਪੀਲੀ ਸਰ੍ਹੋਂ। ਇੱਕ ਕੱਪ ਆਪਾਂ ਚਮਚਾ ਜਿਹਾ ਵੱਡਾ ਸਾਰਾ ਮੇਰੇ ਕੋਲ ਪੀਲੀ ਸਰ੍ਹੋਂ ਦਾ ਪਾ ਲਿਆ, ਇੱਕ ਪਾ ਲਿਆ ਜੀ ਆਪਾਂ ਧਨੀਏ ਦਾ। ਪੀਲੀ ਸਰ੍ਹੋਂ ਜ਼ਰੂਰ ਪਾਉਣੀ ਹੈ ਜੀ, ਰਾਈ ਹੈਗੀ ਤਾਂ ਰਾਈ ਪਾ ਲਓ, ਪਰ ਪੀਲੀ ਸਰ੍ਹੋਂ ਵਾਲਾ ਬਹੁਤ ਸਵਾਦ ਬਣਦਾ। ਉਹ ਤੋਂ ਬਾਅਦ ਮੈਂ ਇੱਕ ਚਮਚਾ ਚੱਕਿਆ ਜੀ ਆਪਾਂ ਸੌਂਫ ਦਾ ਪਾ ਲਿਆ, ਠੀਕ ਹੈ। ਗਿਣੀ ਚੱਲਿਓ ਤੁਸੀਂ, ਤਿੰਨ ਪ੍ਰਕਾਰ ਦੀਆਂ ਚੀਜ਼ਾਂ ਪੈ ਗਈਆਂ। ਹੁਣ ਚੌਥੀ ਆਉਣ ਵਾਲੀ ਆ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ ਵੀ ਆਪਾਂ ਨੇ ਕੀ ਪਾਉਣਾ ਹੈਗਾ ਜੀ। ਆਪਾਂ ਚੌਥਾ ਚਮਚਾ ਚੱਕਿਆ ਜੀ ਅਤੇ ਆਪਾਂ ਮੇਥਿਆਂ ਦਾ ਪਾਤਾ, ਠੀਕ ਹੈ। ਮੇਥੇ ਜਿਹੜੇ ਆਪਾਂ ਰਲਾ ਕੇ ਖਾਂਦੇ ਹਾਂ ਠੰਡ ਦੇ ਵਿੱਚ ਉਹ।
ਤੇ ਇਹੋ ਜਿਹੀਆਂ ਚੀਜ਼ਾਂ ਤੁਸੀਂ ਬਣਾ ਕੇ ਰੱਖ ਲਿਆ ਕਰੋ, ਬਾਹਲਾ ਇਕੱਠਾ ਨਾ ਬਣਾਇਆ ਕਰੋ, ਛੋਟੀਆਂ ਛੋਟੀਆਂ ਡੱਬੀਆਂ ਭਰ ਕੇ ਰੱਖ ਲਈਆਂ। ਜੇ ਪਰਿਵਾਰ ਦਾ ਕੰਮ ਆ ਤਾਂ ਭਾਈ ਕੀ ਕਹਿਣਾ। ਇੱਕ ਚਮਚਾ ਪਾ ਲਿਆ ਜੀ ਆਪਾਂ ਕਾਲੀਆਂ ਮਿਰਚਾਂ ਦਾ, ਠੀਕ ਹੈ। ਤੇ ਮੈਂ ਕੀ ਕਰਦੀ ਹਾਂ ਨਾ, ਅੱਧਾ ਕਿੱਲੋ ਵਾਲੇ ਡੱਬੇ ਜੇ ਭਰ ਕੇ ਰੱਖ ਲੈਂਦੀ ਹੈਗੀ ਆ, ਕਿੱਲੋ ਵਾਲੇ, ਤੇ ਜੇ ਜ਼ਿਆਦਾ ਲੋੜ ਪਵੇ ਤਾਂ ਜ਼ਿਆਦਾ ਬਣਾ ਲਏ। ਤੇ ਇੱਕ ਚਮਚਾ ਪਾ ਲਿਆ ਜੀ ਆਪਾਂ ਕਲੌਂਜੀ ਦਾ। ਇਹ ਆਪਣਾ ਮਸਾਲਾ ਤਿਆਰ ਹੋ ਜਾਊਗਾ ਇਹਦੇ ਵਿੱਚ ਪਾਉਣ ਨੂੰ। ਤੇ ਉਹ ਆਪਾਂ ਪਾਉਣਾ ਕਿਹੜੇ ਤਰੀਕੇ ਨਾਲ, ਹੁਣ ਇਹਨੂੰ ਆਪਾਂ ਕਰ ਲਿਆ ਇਕੱਠਾ ਤੇ ਹਲਕਾ ਫੁਲਕਾ ਇਹਨੂੰ ਆਪਾਂ ਕਰ ਲੈਣਾ ਰੋਸਟ, ਠੀਕ ਹੈ ਜੀ। ਆਹ ਦੇਖੋ ਤੁਸੀਂ, ਸਾਰਾ ਇਕੱਠਾ ਕਰ ਲਿਆ ਨਾ। ਹੁਣ ਇਹ ਆਪਾਂ ਕੜਾਹੀ 'ਚ ਪਾ ਕੇ ਤੇ ਇਹਨੂੰ ਰੋਸਟ ਕਰ ਲੈਣਾ ਹੈਗਾ ਥੋੜ੍ਹਾ ਜਿਹਾ, ਜਾਣੀ ਕਿ ਕੱਚਾ ਭੁੰਨਾ, ਕੱਚਾ ਭੁੰਨਾ ਕਰ ਲੈਣਾ ਹੈਗਾ। ਕੱਚਾ ਭੁੰਨਾ ਕਰਕੇ ਆਪਾਂ ਇਹਨੂੰ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹਦਾ ਕੀ ਬਣ ਗਿਆ ਭਾਈ। ਹੁਣ ਮੈਂ ਇਹਨੂੰ ਦੇਖਾਂ, ਹੋ ਤਾਂ ਗਿਆ ਹੈ ਨਾ ਇਹ। ਆਹ ਲਓ ਜੀ, ਹੁਣ ਆਪਾਂ ਪਾ ਲਿਆ ਇਹਨੂੰ ਗ੍ਰਾਈਂਡਰ ਦੇ ਵਿੱਚ। ਗ੍ਰਾਈਂਡਰ ਦੇ ਵਿੱਚ ਪਾ ਕੇ ਤੇ ਆਪਾਂ ਇਹਨੂੰ ਕਰ ਦੇਣਾ ਜੀ ਦਰੜ ਫਰੜ। ਦਰੜ ਫਰੜ ਕਰਤਾ, ਇਹ ਤਾਂ ਨਹੀਂ ਮੋਟਾ ਰਹਿ ਗਿਆ ਹੈ ਨਾ, ਇਹਨੂੰ ਵਾਪਸ ਪਾਵਾਂ ਚੱਕ ਕੇ। ਥੋੜ੍ਹਾ ਜਿਹਾ ਨਾ ਇਹਦੀਆਂ ਉਹ ਮਤਲਬ ਕਿ ਰਹਿ ਗਈਆਂ ਕਾਲੀਆਂ ਮਿਰਚਾਂ ਜਿਹੀਆਂ। ਹੁਣ ਦੁਬਾਰੇ ਆਪਾਂ ਰਗੜਿਆ ਜੀ, ਹੁਣ ਬਣਿਆ ਵਧੀਆ ਇਹ। ਇਹਨੂੰ ਇਸ ਤਰ੍ਹਾਂ ਰਗੜ ਲਓ, ਰਗੜ ਕੇ ਜਿੰਨਾ ਕੁ ਪਊਗਾ ਉਨਾ ਕੁ ਪਾ ਲਓ, ਜੇ ਫਾਲਤੂ ਆ ਤਾਂ ਉਹਨੂੰ ਰੱਖ ਦਿਓ। ਜਾਣੀ ਕਿ ਉਹ ਆਪਾਂ ਮਾਤਰਾ ਬਣਾਈ ਸੀ ਇੱਕ ਇੱਕ ਚਮਚੇ ਦੀ, ਤੇ ਮੇਰੇ ਕੋਲੇ ਵੀ ਇਹ ਫਾਲਤੂ ਰਹੂਗਾ ਥੋੜ੍ਹਾ ਜਿਹਾ, ਤੇ ਮੈਂ ਇਹਨੂੰ ਪਾਸੇ ਕੱਢ ਕੇ ਰੱਖ ਲੂੰ। ਜਿੰਨੇ ਕੁ ਮਿਰਚਾਂ ਨੇ ਉਨਾ ਕੁ ਪਾ ਲੂੰਗੀ, ਫਿਰ ਆਪਾਂ ਲਾਲ ਮਿਰਚਾਂ ਦਾ ਵੀ ਪਾਉਣਾ ਹੈਗਾ ਨਾ ਅਚਾਰ। ਆਪਾਂ ਨੇ ਹੁਣ ਕੀ ਕੀਤਾ ਜੀ, ਉਹ ਮਿਰਚਾਂ ਜਿਹੜੀਆਂ ਲੰਮੀਆਂ ਲੰਮੀਆਂ ਵੱਢੀਆਂ ਸੀ ਨਾ, ਤੇ ਉਹਨਾਂ ਦੇ ਕਰਤੇ ਜੀ ਤਿੰਨ ਤਿੰਨ ਟੋਟੇ। ਮੈਂ ਕਹਿੰਦੀ ਹਾਂ ਵੀ ਵੱਡੀਆਂ ਵੱਡੀਆਂ ਚੱਕਾਂਗੇ ਹੈ ਨਾ, ਪੂਛ ਜਿਹੀ ਫੜ ਕੇ ਚੱਕਣੀ ਪੈਂਦੀ। ਆਹ ਦੇਖੋ ਕਿਵੇਂ ਮੁੱਛ ਵਾਂਗੂ ਕੁੰਡੀ ਹੋਈ ਪਈ ਹੈ, ਇਹਦੇ 'ਤੇ ਨਿੰਬੂ ਟਿਕਦਾ ਹੈ ਨਾ, ਕੁੰਡੀ ਮੁੱਛ 'ਤੇ ਨਿੰਬੂ ਟਿਕਦਾ ਵੀ। ਆਹ ਦੇਖੋ ਤੁਸੀਂ, ਹੁਣ ਆਪਾਂ ਕੀ ਕੀਤਾ, ਇਹਦੇ ਵਿੱਚ ਪਾ ਲਿਆ ਜੀ ਨਮਕ ਮਸਾਲੇ ਦੇ ਵਿੱਚ। ਜਿੰਨਾ ਕੁ ਆਪਾਂ ਨੂੰ ਮਸਾਲਾ ਚਾਹੀਦਾ ਸੀ ਆਪਾਂ ਲੈ ਲਿਆ, ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾ ਲਿਆ। ਨਮਕ ਥੋੜ੍ਹਾ ਜਿਹਾ ਵੱਧ ਪੈ ਜਾਂਦਾ ਹੁੰਦਾ। ਹਲਦੀ ਪਾ ਲਈ ਜੀ, ਠੀਕ ਹੈ, ਹਲਦੀ ਪਾ ਲਈ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ। ਵਿੱਚ ਨਹੀਂ ਭਰਨੀ, ਵਿੱਚ ਵੀ ਭਰੀ ਜਾਂਦੀ ਹੁੰਦੀ ਹੈ, ਪਰ ਆਪਾਂ ਇਹ ਵਿੱਚ ਨਹੀਂ ਭਰਨੀ ਹੈਗੀ। ਤੇ ਹੁਣ ਆਪਾਂ ਨੇ ਕੀ ਕੀਤਾ ਜੀ, ਆਪਾਂ ਆਹ ਕੜਾਹੀ ਦੇ ਵਿੱਚ ਪਈਆਂ ਨੇ ਮਿਰਚਾਂ, ਆਹ ਦੇਖੋ ਤੁਸੀਂ, ਇਹ ਮੈਂ ਕੀ ਕੀਤਾ, ਇਹਦੇ ਵਿੱਚ ਪਾਤਾ ਜੀ ਸਿਰਕਾ। ਸਿਰਕਾ ਪਾਉਣਾ ਹੈਗਾ ਜੀ ਆਪਾਂ 3 ਚਮਚੇ, ਤਿੰਨ ਢੱਕਣ, ਜਾਣੀ ਕਿ ਭਰ ਕੇ ਤੇ ਢੱਕਣ ਪਾ ਦੇਣੇ ਨੇ ਤਿੰਨ ਇਹਦੇ, ਹੈ ਨਾ। ਚਮਚਾ ਤਾਂ ਮੇਰੇ ਕੋਲ ਹੈ ਨਹੀਂ ਸੀ, ਮੈਂ ਬੋਤਲ 'ਚੋਂ ਉਹੀ ਸਿਰਕਾ ਚੱਕਿਆ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਕੁਛ ਚਿਰ ਵਾਸਤੇ ਆਪਾਂ ਇਹਨਾਂ ਨੂੰ ਰੱਖ ਦੇਣਾ, ਇਹ ਪੋਲੀਆਂ ਹੋ ਜਾਣਗੀਆਂ ਸਿਰਕੇ ਦੇ ਨਾਲ। ਇਹ ਬਣੂਗਾ ਜੀ ਖੱਟਾ ਮਿੱਠਾ ਜਿਹਾ, ਜਾਣੀ ਕਿ ਨਮਕੀਨ ਤੇ ਖੱਟਾ ਜਿਹਾ ਬਣੂਗਾ, ਸਵਾਦ ਬਹੁਤ ਬਣਦਾ ਹੈਗਾ ਤੇ ਨਾਲੇ ਸੌਖਾ, ਤੁਰਿਆ ਫਿਰਦਾ ਬੰਦਾ ਹੀ ਪਾ ਲੈਂਦਾ ਹੁੰਦਾ। ਮੈਂ ਪਤਾ ਕੀ ਕਰਦੀ ਹੁੰਦੀ ਹਾਂ, ਜਦੋਂ ਅਚਾਰ ਬਣਾ ਲਿਆ ਨਾ, ਜਿਹੜਾ ਦੂਜਾ ਇਕੱਠਾ ਬਣਾਉਂਦੇ ਹੁੰਦੇ ਆਪਾਂ, ਉਹ ਵੀ ਤੁਹਾਨੂੰ ਦੱਸੂੰਗੀ ਕਿਵੇਂ ਬਣਦਾ। ਤੇ ਆਹ ਲਓ ਜੀ, ਆਹ ਚੱਕਿਆ ਆਪਾਂ, ਤੇਲ ਗਰਮ ਕੀਤਾ ਸੀ ਤੇ ਆਪਾਂ ਮਸਾਲੇ ਦੇ ਵਿੱਚ ਪਾ ਲਿਆ। ਇੱਕ ਕੌਲੀ ਆਪਾਂ ਕੜਛੀ ਜਿਹੀ ਭਰ ਕੇ ਨਾ ਵੱਡੀ ਸਾਰੀ, ਤੇ ਗਰਮ ਕਰ ਲਿਆ ਤੇਲ, ਤੇ ਮਸਾਲੇ ਦੇ ਵਿੱਚ ਇਹ ਦਿੱਤਾ ਜੀ ਘੋਲ। ਆਹ ਸਾਰਾ ਲਟਰ ਪਟਰ ਆਪਣਾ ਇਕੱਠਾ ਕੀਤਾ ਹੋਇਆ ਸੀਗਾ ਜੀ, ਉਹ ਆਪਾਂ ਇਹਦੇ ਵਿੱਚ ਘੋਲ ਕੇ ਤੇ ਮਸਾਲੇ ਨੂੰ ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜੀਆਂ ਆਪਣੀਆਂ ਹਰੀਆਂ ਮਿਰਚਾਂ ਰੱਖੀਆਂ ਸੀ ਨਾ, ਕੜਾਹੀ ਦੇ ਵਿੱਚ ਅਤੇ ਉਹਦੇ ਵਿੱਚ ਸੁੱਟ ਦੇਣਾ ਹੈਗਾ ਇਹਨੂੰ ਮਸਾਲੇ ਨੂੰ। ਗਰਮ ਗਰਮ ਤੇਲ ਅਤੇ ਵਿੱਚੇ ਮਸਾਲਾ ਅਤੇ ਉਹ ਪੋਲੀਆਂ ਹੋ ਗਈਆਂ ਜੀ ਸਿਰਕੇ ਨਾਲ, ਹਲਕੀਆਂ ਫੁਲਕੀਆਂ, ਜ਼ਿਆਦਾ ਪੋਲੀਆਂ ਨਹੀਂ ਕਰਨੀਆਂ, ਨਹੀਂ ਤਾਂ ਹੋਰ ਹੀ ਹੋ ਜਾਂਦੀਆਂ, ਟੇਸਟ ਹੀ ਨਹੀਂ ਬਣਦਾ। ਨਾ ਹੀ ਤੜਕੋ ਮਿਰਚਾਂ ਨੂੰ। ਕਈ ਮੇਰੀਆਂ ਭੈਣਾਂ ਕੀ ਕਰਦੀਆਂ, ਤੜਕ ਕੇ ਬਣਾ ਲੈਂਦੀਆਂ, ਉਹ ਨਹੀਂ ਅਚਾਰ ਬਾਹਲੇ ਦਿਨ ਖੜ੍ਹਦਾ ਹੁੰਦਾ। ਇਸ ਅਚਾਰ ਨੂੰ ਭਾਵੇਂ ਤੁਸੀਂ 6 ਮਹੀਨੇ ਰੱਖ ਲਓ, ਇਹ ਖਰਾਬ ਨਹੀਂ ਹੁੰਦਾ ਜੀ, ਕਦੇ ਵੀ ਨਹੀਂ ਹੁੰਦਾ ਖਰਾਬ ਇਹ। ਇੰਨਾ 6 ਮਹੀਨੇ ਤਾਂ ਵਿਚਾਰਾ ਇਹ ਕਿੱਥੇ ਖੜੂਗਾ, ਇਹ ਤਾਂ ਮੁੱਕ ਜੂਗਾ ਥੋੜ੍ਹੇ ਦਿਨਾਂ 'ਚ, ਪਰ ਜੇ ਇਕੱਠਾ ਬਣਾ ਕੇ ਰੱਖਦੇ ਹੋ, ਭਾਵੇਂ ਤੁਸੀਂ ਰੱਖ ਲਓ, ਇਹ ਖਰਾਬ ਨਹੀਂ ਹੁੰਦਾ। ਆਹ ਦੇਖੋ ਤੁਸੀਂ ਕਿੱਡਾ ਸੋਹਣਾ ਬਣ ਗਿਆ ਹੈ ਨਾ, ਵਧੀਆ ਬਣ ਗਿਆ ਇਹ। ਜਿਹੜਾ ਆਪਾਂ ਰਲਿਆ ਮਿਲਿਆ ਜਿਹਾ ਪਾਉਂਦੇ ਹਾਂ ਨਾ, ਉਹ ਵੀ ਮੈਂ ਪਾ ਲੈਂਦੀ ਹਾਂ ਜੀ। ਉਹ ਮੈਂ ਮਰਤਬਾਨ 'ਚ ਫਿਰ ਪਤਾ ਕੀ ਕਰਦੀ ਹਾਂ, ਸਬਜ਼ੀ ਦੇ ਨਾਲ ਜਿਵੇਂ ਅਦਰਕ ਆਇਆ, ਥੋੜ੍ਹਾ ਜਿਹਾ ਪੀਸ ਆਇਆ ਕੱਟ ਕੇ ਸੁੱਟਤਾ, ਨਿੰਬੂ ਆਇਆ ਉਹ ਕੱਟ ਕੇ ਸੁੱਟਤਾ, ਮਿਰਚਾਂ ਆਈਆਂ ਉਹ ਕੱਟ ਕੇ ਸੁੱਟਤੀਆਂ, ਲਟਰ ਪਟਰ ਜਿਹਾ ਇਕੱਠਾ ਕਰਕੇ ਮੈਂ ਸੁੱਟੀ ਜਾਂਦੀ ਹੈਗੀ ਹਾਂ, ਵਧੀਆ ਬਣ ਜਾਂਦਾ। ਆਹ ਲਓ ਜੀ, ਆਪਾਂ ਹੁਣ ਇਹਨੂੰ ਡੱਬੀ ਦੇ ਵਿੱਚ, ਇਹ ਜਿਹੜੀ ਡਾਈਨਿੰਗ ਟੇਬਲ 'ਤੇ ਰੱਖਣੀ ਆ ਉਹ ਛੋਟੀ ਡੱਬੀ 'ਚ ਪਾ ਲਿਆ ਅਤੇ ਬਾਕੀ ਆਪਾਂ ਵੱਡੇ ਡੱਬੇ ਦੇ ਵਿੱਚ ਪਾ ਕੇ ਕੱਢ ਦਿਆਂਗੇ। 5-6 ਦਿਨ ਤੁਸੀਂ ਇਹਨੂੰ ਹਿਲਾਉਂਦੇ ਰਹੋ, 5-6 ਦਿਨਾਂ ਦੇ ਵਿੱਚ ਇਹਨੇ ਤਿਆਰ ਹੋ ਜਾਣਾ। ਜੇ ਆਪਾਂ ਹੁਣ ਤੜਕ ਕੇ ਬਣਾਈਏ, ਮਤਲਬ ਐਟ ਏ ਟਾਈਮ ਤਿਆਰ ਕਰੀਏ, ਫਿਰ ਉਹ ਬਾਹਲੇ ਦਿਨ ਨਹੀਂ ਖੜ੍ਹਦਾ। ਹੁਣ ਤੁਸੀਂ ਆਏ ਮੇਰੇ ਵਾਂਗੂ ਅਚਾਰ ਬਣਾ ਕੇ ਦੱਸਿਓ ਮੈਨੂੰ ਵੀ ਤੁਸੀਂ ਅਚਾਰ ਕਿਵੇਂ ਬਣਾਉਂਦੇ ਹੋ ਅਤੇ ਮੇਰਾ ਪਾਇਆ ਤੁਹਾਨੂੰ ਕਿਵੇਂ ਲੱਗਿਆ, ਹੈ ਨਾ। ਸਾਰੀਆਂ ਭੈਣਾਂ ਨੇ ਵਧੀਆ ਕਮੈਂਟ ਕਰਨੇ, ਵੱਡੇ ਵੱਡੇ ਮਿੱਠੇ ਮਿੱਠੇ ਕਮੈਂਟ ਕਰਨੇ, ਚਾਰ ਚਾਰ ਪੰਜ ਪੰਜ ਲਾਈਨਾਂ ਦੇ ਚੱਕ ਦਿਆ ਕਰੋ, ਹੈ ਨਾ। ਮੈਂ ਪੜ੍ਹੀ ਜਾਂਦੀ ਹੁੰਦੀ ਹਾਂ ਬੈਠੀ ਫਿਰ। ਆਹ ਲਓ ਜੀ, ਆਪਣੀ ਹੋ ਗਈ ਡੱਬੀ ਪੈਕ ਅਤੇ ਆਪਾਂ ਇਹਨੂੰ ਰੱਖ ਦਿਆਂਗੇ ਅਤੇ ਦੁਪਹਿਰੇ ਖਾਇਆ ਕਰਾਂਗੇ ਰਾੜ ਰਾੜ ਕੇ ਰੋਟੀਆਂ ਗਰਮ ਗਰਮ ਦੇ ਉੱਤੇ ਧਰਾਂਗੇ ਮਿਰਚਾਂ ਦਾ ਅਚਾਰ। ਚਲੋ ਓਕੇ ਜੀ, ਬਾਏ ਬਾਏ।